ਇਸ ਸਮੇਂ ਸਾਡੇ ਨਾਲ ਮੌਜੂਦ ਨੇ ਸੁਖਪਾਲ ਸਿੰਘ ਖਹਿਰਾ, ਕਾਂਗਰਸ ਦੇ ਨੈਸ਼ਨਲ ਲੀਡਰ ਨੇ ਤੇ ਹੁਣੇ-ਹੁਣੇ ਆਖਿਰਕਾਰ ਉਹਨਾਂ ਨੂੰ ਜ਼ਮਾਨਤ ਮਿਲੀ ਹੈ, ਜੇਲ੍ਹ ਤੋਂ ਬਾਹਰ ਆਏ ਨੇ ਤੇ ਸਰਕਾਰ ਨੇ ਜਿਹੜੀ ਪੂਰੀ ਕੋਸ਼ਿਸ਼ ਕੀਤੀ ਸੀ, ਅੱਜ ਸੁਖਪਾਲ ਸਿੰਘ ਖਹਿਰਾ ਦੇ ਵੱਲ ਫੈਸਲਾ ਹੋਇਆ। ਖਹਿਰਾ ਸਾਹਿਬ, ਬਹੁਤ ਬਹੁਤ ਸਵਾਗਤ ਆ ਪਹਿਲੀ ਗੱਲ ਤਾਂ ਅੱਖਰ ਦੇ ਉੱਤੇ ਤੇ ਦੂਸਰਾ ਜੇਲ੍ਹ ਤੋਂ ਬਾਹਰ ਆਉਣ ਦਾ ਵੀ।
ਸ਼ੁਕਰੀਆ ਨਵਰੀਤ ਜੀ। ਔਰ ਮੈਨੂੰ ਬੜਾ ਜੇਲ੍ਹ ਵਿੱਚ ਵੀ ਮੈਨੂੰ ਤੁਹਾਡੀ ਯਾਦ ਆਉਂਦੀ ਰਹੀ, ਅੱਖਰ ਟੀਵੀ ਦੀ ਯਾਦ ਵੀ ਆਉਂਦੀ ਰਹੀ ਹੈ।
ਧੰਨ ਭਾਗ ਸਾਡੇ ਜੀ, ਤੇ ਸ਼ੁਕਰ ਆ ਇੰਨੀ ਬਚਤ ਰਹਿ ਗਈ ਵੀ ਅਸੀਂ ਕਿਤੇ ਉੱਥੇ ਹਾਜ਼ਰ ਨਹੀਂ ਹੋਏ, ਨਹੀਂ ਤਾਂ ਸਾਨੂੰ ਵੀ ਦੇਰ ਸਵੇਰ ਕਰ ਜ਼ਰੂਰ ਦੇਣਾ, ਇੰਨਾ ਸਾਨੂੰ ਭਰੋਸਾ। ਖਹਿਰਾ ਸਾਹਿਬ, ਕਿਵੇਂ ਦੇਖਦੇ ਹੋ ਹੁਣ ਤੱਕ ਜਿੰਨੀਆਂ ਕੋਸ਼ਿਸ਼ਾਂ ਤੁਹਾਡੇ ਤੇ ਹੋਈਆਂ, ਚਾਹੇ ਉਹ ਗੈਂਗਸਟਰਾਂ ਨਾਲ ਕਿਤੇ ਲਿੰਕ ਜੋੜਨਾ ਹੋਵੇ ਜਾਂ ਕੇਸ ਤੇ ਕੇਸ ਪਾ ਕੇ ਸੁਖਪਾਲ ਸਿੰਘ ਖਹਿਰਾ ਨੂੰ ਅੰਦਰ ਰੱਖਣ ਦਾ ਮਸਲਾ ਹੋਵੇ?
ਨਵਰੀਤ ਜੀ, ਮੈਂ ਤਾਂ ਸਿਰਫ ਇਹੀ ਕਹਿ ਸਕਦਾ ਕਿ ਮੈਂ ਸੱਚ ਬੋਲਣ ਦੀ ਕੀਮਤ ਅਦਾ ਕੀਤੀ ਹੈ।
ਜੀ।
ਔਰ ਪਹਿਲਾਂ ਪਹਿਲਾਂ ਥੋੜਾ ਅਫਸੋਸ ਹੁੰਦਾ ਵਾ ਕਿ ਯਾਰ ਤੁਸੀਂ ਬੇਗੁਨਾਹ ਵਾ, ਨਿਰਦੋਸ਼, ਕਿਉਂਕਿ ਮੇਰਾ ਨਾ ਤਾਂ ਡਰੱਗਸ ਨਾਲ ਕੋਈ ਵਾਸਤਾ, ਨਾ ਮੇਰਾ ਕੋਈ ਗੈਂਗਸਟਰਸ ਨਾਲ ਵਾਸਤਾ। ਇਹ ਸਾਰਾ ਕੁਝ ਮੇਰੇ ਤੇ ਬਹੁਤ ਵੱਡੇ ਪੱਧਰ ਦੇ ਉੱਤੇ ਮਤਲਬ ਝੂਠੀਆਂ ਰਿਕਵਰੀਆਂ ਪਲਾਂਟ ਕੀਤੀਆਂ ਗਈਆਂ, ਝੂਠੇ ਦੋਸ਼ ਲਾਏ ਗਏ। ਪਹਿਲਾਂ ਪਹਿਲਾਂ ਤਾਂ ਮੈਨੂੰ ਥੋੜਾ ਜਿਹਾ ਲੱਗਿਆ, ਰੰਜ ਜਿਹਾ ਫੀਲ ਕੀਤਾ, ਪਰ ਫਿਰ ਮੈਂ ਸੋਚਿਆ ਕਿ ਕੀ ਸੁਖਪਾਲ ਇਹ ਤੁਹਾਡੇ ਨਾਲ ਪਹਿਲੀ ਵਾਰੀ ਹੋ ਰਿਹਾ ਵਾ? ਅਗਰ ਆਪਾਂ ਪਿੱਛੇ ਆਪਣੇ ਪੰਜਾਬ ਨੂੰ ਦੇਖੀਏ, ਆਪਣੀ ਕੌਮ ਨੂੰ ਦੇਖੀਏ, ਕਿੰਨਾ ਹੁਣ ਤਾਜ਼ੀ ਗੱਲ ਲੈ ਲਓ, ਮੈਂ ਤਾਂ ਫਿਰ ਵੀ ਨਾਭੇ ਬੈਠਾ ਵਾਂ ਤੇ ਮੈਂ 4 ਮਹੀਨਿਆਂ 'ਚ ਬਾਹਰ ਆ ਗਿਆ।
ਹਾਂ।
ਜਿਹੜੇ ਸਾਡੇ ਨੌਜਵਾਨਾਂ ਨੂੰ ਅਸਾਮ ਦੀਆਂ ਜੇਲ੍ਹਾਂ 'ਚ ਨਜ਼ਰਬੰਦ ਕਰਤਾ, NSA ਲਾਤੀ, ਨਾ ਉਹਨਾਂ ਨੂੰ ਜ਼ੁਬਾਨ ਸਮਝ ਆਵੇ, ਨਾ ਉਹਨਾਂ ਨੂੰ ਰੋਟੀ, ਨਾ ਪਹਿਰਾਵਾ, ਉਹਨਾਂ ਨਾਲ ਵੀ ਹੋ ਰਿਹਾ।
ਜੀ।
ਫਿਰ ਮੈਂ ਥੋੜਾ ਨਿਗਾਹ ਮਾਰਦਾ ਸਾਡੇ ਗੁਆਂਢੀ ਮੁਲਕ ਵਿੱਚ ਇਮਰਾਨ ਖਾਨ, ਇੱਕ ਐਡਾ ਮਤਲਬ ਕਾਬਲ ਆਦਮੀ, ਉਹਨੂੰ ਜੇਲ੍ਹ ਵਿੱਚ ਸੁੱਟਿਆ ਹੋਇਆ, ਉਹਨੂੰ ਇੱਕ ਇੱਕ ਕੇਸ ਵਿੱਚ ਬੇਲ ਮਿਲਦੀ ਹੈ ਮੇਰੇ ਵਾਂਗੂ ਤੇ ਦੂਜੇ 'ਚ ਉਹਨੂੰ ਚੱਕ ਕੇ ਅਰੈਸਟ ਕਰ ਦਿੰਦੇ ਨੇ, ਤੇ ਉਹਦੇ ਨਾਲ ਵੀ ਹੋ ਰਿਹਾ।
ਜੀ।
ਫਿਰ ਮੈਂ ਥੋੜਾ ਆਪਣੇ ਪਰਿਵਾਰ ਵੱਲ ਦੇਖਿਆ, ਮੇਰੇ ਪਿਤਾ ਜੀ ਅੱਜ ਨਹੀਂ ਗੇ ਸਾਡੇ, ਸਵਰਗਵਾਸੀ ਸਰਦਾਰ ਸੁਖਜਿੰਦਰ ਸਿੰਘ, ਉਹਨਾਂ ਨੇ ਬੜੀਆਂ ਲੰਬੀਆਂ ਜੇਲ੍ਹਾਂ ਕੱਟੀਆਂ ਇਦਾਂ ਹੀ। ਉਦੋਂ ਵੀ NSA ਲੱਗਦੀ ਸੀ 80 ਤੇ 90 ਦੇ ਦਹਾਕੇ ਵਿੱਚ, ਬਲਕਿ ਐਮਰਜੈਂਸੀ ਤੋਂ ਸਟਾਰਟ ਹੋ ਗਿਆ ਸੀ। ਪਹਿਲੀ ਡਿਟੈਂਸ਼ਨ ਉਹਨਾਂ ਦੀ ਜਥੇਦਾਰ ਗੁਰਚਰਨ ਸਿੰਘ ਟੌਹੜਾ ਨਾਲ ਸੀਗੀ ਫਿਰੋਜ਼ਪੁਰ ਜੇਲ੍ਹ 'ਚ 19 ਮਹੀਨੇ ਲਗਾਤਾਰ ਜੀ।
ਜੀ।
ਸੋ ਇਹ ਕੁਝ ਮੇਰੇ ਨਾਲ ਨਵਾਂ ਨਹੀਂ ਹੋਇਆ। ਇਹ ਜਦੋਂ ਜਦੋਂ ਕੋਈ ਪੰਜਾਬ 'ਚ ਜਿਹੜੇ ਅਖਲਾਕੀ ਤੇ ਇਨਸਾਫ ਪਸੰਦ ਲੋਕ ਨੇ ਉਹ ਸੱਚ ਬੋਲਣਗੇ, ਉਹਨਾਂ ਨੂੰ ਉਸ ਵਕਤ ਦੀਆਂ ਸਰਕਾਰਾਂ ਦਾ ਜਿਹੜਾ ਖਮਿਆਜ਼ਾ ਗੁੱਸੇ ਦਾ ਭੁਗਤਣਾ ਪੈਂਦਾ। ਮੈਨੂੰ ਹਾਂ ਇੱਕ ਗੱਲ ਦਾ ਦੁੱਖ ਆ ਕਿ ਮੈਂ ਗੱਲ ਮੁੱਦਿਆਂ ਦੀ ਉਠਾ ਰਿਹਾ ਸੀਗਾ, ਗੱਲ ਦਲੀਲ ਨਾਲ ਚੱਲ ਰਹੀ ਆ, ਗੱਲ ਕਟਾਰੂ ਕੀ ਨਾ ਕਟਾਰੂ ਚੱਕ ਦੀ ਕਰ ਰਿਹਾ ਸੀ ਜਾਂ ਮਾਣੂਕੇ ਸਰਬਜੀਤ ਕੌਰ ਨੇ ਕੋਠੀ ਦੱਬੀ ਉਹਦੀ ਕਰ ਰਿਹਾ ਸੀ, ਜਾਂ ਮੈਂ ਗੱਲ ਵੱਧਦੇ ਨਸ਼ੇ ਦੀ ਕਰ ਰਿਹਾ ਸੀ, ਜਾਂ ਬੇਅਦਬੀਆਂ ਦੀ ਕਰ ਰਿਹਾ ਸੀਗਾ, ਜਾਂ ਪੰਜਾਬ ਦੇ ਵਿੱਚ ਗੈਰ ਪੰਜਾਬੀਆਂ ਦੇ ਖਿਲਾਫ ਇੱਕ ਕਾਨੂੰਨ ਬਣਨਾ ਚਾਹੀਦਾ ਕਿ ਉਹ ਇੱਕਦਮ ਮਾਲਕ ਨਾ ਬਣਨ, ਕੰਮ ਕਰਨ ਆਣ ਕੇ, ਸਾਨੂੰ ਕੋਈ ਇਤਰਾਜ਼ ਨਹੀਂਗਾ। ਜਦੋਂ ਤੁਸੀਂ ਮੁੱਦਿਆਂ ਦੀ ਪੋਲਿਟਿਕਸ ਕਰ ਰਹੇ ਆ, ਜਦੋਂ ਭਗਵੰਤ ਦੇ ਕੋਲ ਦਲੀਲ ਮੁੱਕ ਗਈ, ਉਹ ਤੁਹਾਡੇ ਗਲ ਪੈ ਗਿਆ। ਜਿੱਦਾਂ ਪਿੰਡਾਂ ਦੇ ਵਿੱਚ ਮੂਰਖ ਬੰਦੇ ਨਹੀਂ ਹੁੰਦੇ ਜਿਹੜੇ ਤੁਸੀਂ ਜਦੋਂ ਕੋਈ ਬਹਿਸ ਕਰਦੇ ਹੋ, ਜਦੋਂ ਉਹਨਾਂ ਕੋਲ ਦਲੀਲ ਮੁੱਕ ਜਾਂਦੀ, ਉਹ ਤੁਹਾਡੇ ਹੱਥੋਂ ਪਾਈ ਤੇ ਆ ਜਾਂਦੇ ਨੇ।
ਜੀ।
ਮੇਰੇ ਨਾਲ ਸਮਝ ਲਓ ਇਹ ਮੁਕੱਦਮਿਆਂ ਦੀ ਸ਼ਕਲ ਵਿੱਚ, ਝੂਠੇ ਮੁਕੱਦਮਿਆਂ ਦੀ ਸ਼ਕਲ ਵਿੱਚ ਹੱਥੋਂ ਪਾਈ ਕੀਤੀ ਹੈ ਸਰਕਾਰ ਨੇ, ਪਰ ਵਾਹਿਗੁਰੂ ਦੀ ਕਿਰਪਾ ਦੇ ਨਾਲ ਜੋ ਸਮਾਂ ਮੈਂ ਕੱਟਿਆ ਵਾ, ਉਹ ਉਹਦੀ ਕਿਰਪਾ, ਉਹਦੇ ਆਸ਼ੀਰਵਾਦ ਦੇ ਨਾਲ ਮੈਂ ਬਿਲਕੁਲ ਮਾਨਸਿਕ ਤੌਰ ਦੇ ਉੱਤੇ ਬਿਲਕੁਲ ਠੀਕ ਔਰ ਕਾਇਮ ਹੈ ਜੀ, ਬਿਲਕੁਲ।
ਜੀ। ਤੁਹਾਡੇ ਪਿੱਛੋਂ ਇਹ ਲੜਾਈ ਨੂੰ ਤੁਹਾਡੇ ਪੁੱਤਰ ਮਹਿਤਾਬ ਸਿੰਘ ਖਹਿਰਾ ਨੇ ਵੀ ਜਿੰਨਾ ਜ਼ੋਰ ਲਾ ਸਕਦੇ ਸੀ ਉਸ ਜ਼ੋਰ ਦੇ ਨਾਲ ਲੜਿਆ, ਤੇ ਲੜਨਾ ਚਾਹੀਦਾ ਵੀ ਆ, ਹਰ ਪੁੱਤਰ ਦਾ ਇੱਕ ਫਰਜ਼ ਹੁੰਦਾ। ਪਰ ਉਹਨਾਂ ਨੇ ਸਾਡੀ ਇੰਟਰਵਿਊ 'ਚ ਇੱਕ ਗੱਲ ਕਹੀ ਸੀ ਕਿ ਮੇਰੇ ਪਿਤਾ ਜੀ ਜੇਲ੍ਹ 'ਚ ਰੋਜ਼ ਜਿਹੜੀ 'ਚ CCTV ਲੱਗਿਆ ਵਾ ਡੰਡ ਮਾਰ ਕੇ ਦਿਖਾਉਂਦੇ ਆ ਕਿ ਬਈ ਦੇਖ ਲਓ ਹੋਰ ਤਕੜਾ ਹੋ ਰਿਹਾ।
ਅੱਛਾ, ਉਹ ਮੈਂ ਪਹਿਲਾਂ ਤਾਂ ਮਹਿਤਾਬ ਦੀ ਗੱਲ ਕਰਦਾ, ਤੁਹਾਡਾ ਵੀ ਸ਼ੁਕਰੀਆ ਅਦਾ ਕਰਦਾ। ਬੜੇ ਚੰਗੇ ਚੰਗੇ ਮੈਨੂੰ ਹੁਣੇ ਰਾਜੇ ਵੜਿੰਗ ਦਾ, ਸਾਡੇ ਪ੍ਰੈਜ਼ੀਡੈਂਟ ਦਾ ਟੈਲੀਫੋਨ ਆਇਆ, ਉਹਨੇ ਕਿਹਾ ਜੀ ਕਿ ਤੁਹਾਨੂੰ ਮਾਣ ਹੋਣਾ ਚਾਹੀਦਾ ਕਿ ਤੁਹਾਨੂੰ ਮਹਿਤਾਬ ਵਰਗਾ ਬੇਟਾ।
ਜੀ
ਇੱਕ ਬਿਕਰਮ ਸਿੰਘ ਮਜੀਠੀਆ ਨੇ ਮੈਨੂੰ ਇਹ ਗੱਲ ਕੰਪਲੀਮੈਂਟ ਕੀਤਾ ਕਿ ਤੁਹਾਡਾ ਬੇਟਾ ਬੜਾ ਹੋਣਹਾਰ ਤੇ ਬੜਾ ਕਾਬਿਲ ਆ, ਜਾਂ ਹੋਰ ਵੀ ਅੱਛੇ ਲੋਕ ਜਿਹੜੇ ਕਰ ਰਹੇ ਨੇ।
ਜੀ
ਮੈਂ ਸਮਝਦਾ ਇਹ ਸਭ ਤੋਂ ਵੱਡਾ ਕੰਪਲੀਮੈਂਟ ਹੈ, ਮੇਰੀ ਜ਼ਿੰਦਗੀ ਦੀ ਕਮਾਈ ਕਹਿ ਲਓ।
ਜੀ।
ਮਹਿਤਾਬ ਨੂੰ ਸਿੱਖਿਆ ਤੇ ਟ੍ਰੇਨਿੰਗ ਮੇਰੇ ਪਿਤਾ ਜੀ ਨੇ, ਸਵਰਗਵਾਸੀ ਸਰਦਾਰ ਸੁਖਜਿੰਦਰ ਸਿੰਘ, ਜੋ ਵੀ ਚੰਗੇ ਸੰਸਕਾਰ ਇਹਦੇ ਵਿੱਚ ਤੁਸੀਂ ਦੇਖ ਰਹੇ ਹੋ, ਨਿਡਰਤਾ ਕਹਿ ਲਓ ਜਾਂ ਸੱਚ ਦਾ ਸਾਥ ਕਹਿਣਾ, ਇਹ ਉਹਨਾਂ ਵੱਲੋਂ ਦਿੱਤੇ ਸੰਸਕਾਰ ਆ। ਸੋ ਮੈਨੂੰ ਬੜੀ ਖੁਸ਼ੀ ਹੈ ਕਿ ਤੁਹਾਡੇ ਵਰਗੇ ਅੱਛੇ ਜਿਹੜੇ ਨਿਰਪੱਖ ਪੱਤਰਕਾਰ ਨੇ, ਕਿਉਂਕਿ ਬੱਚੇ ਬੜੇ ਥੋੜੇ ਨੇ, ਤੁਸੀਂ ਕੰਪਲੀਮੈਂਟ ਕਰ ਰਹੇ ਹੋ, I am very grateful. So ਸ਼ੁਕਰੀਆ ਤੁਹਾਡਾ।
ਪਰ ਡੰਡਾਂ ਵਾਲੀ ਗੱਲ ਰਹਿ ਗਈ ਜੀ, ਵੀ ਡੰਡ ਬੜੇ ਮਾਰੇ ਆ ਤੁਸੀਂ ਫਿਟਨੈਸ ਵਾਲੀ।
ਉਹ ਡੰਡਾ ਵਾਲੀ ਹਾਂ, ਉਹ ਮੈਂ ਸੋਚਦਾ ਕਿ ਭਗਵੰਤ ਨੇ ਬਹੁਤ ਛੋਟੇ ਜਿਹੇ ਨਾ ਜ਼ਰੀਏ ਦਾ ਸਬੂਤ ਦਿੱਤਾ। ਬਹੁਤ ਪੰਜਾਬੀ ਚ ਉਹਨੂੰ ਚੰਗਾ ਤਾਂ ਲੱਗਦਾ ਸ਼ਬਦ, ਫਿਰ ਇਹਨਾਂ ਨੇ ਮੇਰੇ ਨਾਲ ਗੁੱਸੇ ਹੋਣਾ, ਕਮੀਨਗੀ ਜੀ ਕੀਤੀ ਇਹਨਾਂ ਨੇ ਮੇਰੀ। ਜਿੱਥੇ ਮੈਨੂੰ ਪਹਿਲੀ ਗੱਲ ਤਾਂ ਮੈਨੂੰ ਨਾਭਾ ਜੇਲ੍ਹ ਵਿੱਚ ਸੋਲਿਟਰੀ ਕਨਫਾਈਨਮੈਂਟ ਸੀਗੀ, ਮੈਨੂੰ ਕਿਸੇ ਨੂੰ ਮਿਲਣ ਨਹੀਂ ਦਿੱਤਾ ਗਿਆ ਜੇਲ੍ਹ ਵਿੱਚ, ਕਿਸੇ ਨੂੰ ਕਿਸੇ ਨਾਲ ਨਾ ਮਿਲ ਸਕਦਾ ਸੀ, ਨਾ ਮੈਂ ਕਿਤੇ ਜਾ ਸਕਦਾ, ਨਾ ਕੋਈ ਆ ਸਕਦਾ ਸੀ।
ਜੀ
ਅਸੀਂ ਸਿਰਫ ਤਿੰਨ ਆਦਮੀ ਇੱਕ ਵਾਰਡ ਦੇ ਵਿੱਚ ਬੰਦ ਸੀਗੇ। ਵਾਰਡ ਦਾ ਜਿਹੜਾ ਬਾਹਰਲਾ ਕੰਪਾਊਂਡ ਸੀ ਉੱਥੇ ਵੀ ਕੈਮਰਾ ਲਵਾਇਆ CCTV, ਔਰ ਇਹ ਤਾਂ ਚਲੋ ਬਾਹਰਲੇ ਤਾਂ ਫਿਰ ਵੀ ਸਮਝ ਆਉਂਦੀ, ਅੰਦਰ ਜਿੱਥੇ ਬੈਰਕ ਵਿੱਚ ਮੈਂ ਸੌਂਦਾ ਸੀ ਉਸ ਬੈਰਕ ਦੇ ਅੰਦਰ CCTV ਲਾਇਆ।
ਜੀ।
ਔਰ ਮੈਨੂੰ ਆਫਸਰਸ ਕਹਿੰਦੇ ਸੀ ਜੀ ਉੱਤੋਂ ਦੇਖਣਾ ਚਾਹੁੰਦੇ ਨੇ ਤੁਸੀਂ ਕੀ ਕਰਦੇ ਹੋ ਜੀ ਉੱਤੇ, ਇਹ ਸਾਡੀ ਮਜਬੂਰੀ ਹੈ, ਉੱਤੋਂ ਹੁਕਮ ਹੈ ਜੀ, ਇਹ ਕੈਮਰਾ ਕਿਸੇ ਦੇ ਬੈੱਡਰੂਮ ਵਿੱਚ ਲਾਉਣਾ, ਇਹ ਮੈਂ ਸਮਝਦਾ ਕਿ ਦਾ ਛੋਟੇ ਦਿਮਾਗ ਦਾ, ਮੈਨੂੰ ਲੱਗਦਾ ਉਹ ਸੈਡਿਸਟਿਕ ਪਲੈਜ਼ਰ ਡਰਾਈਵ ਕਰਦੇ ਹੋਣੇ ਸ਼ਾਮ ਨੂੰ ਬੈਠੇ, ਜਦੋਂ ਕੋਈ ਪੈਗ ਪੁਗ ਲਾਉਂਦੇ ਹੋਣਗੇ ਤਾਂ ਕਹਿੰਦੇ ਹੋਣੇ ਕਿ ਆਹ ਖਹਿਰਾ ਫੜ ਕੇ ਅੰਦਰ ਦਿੱਤਾ ਹੋਇਆ।
ਹਾਂ ਹਾਂ।
ਪਰ ਇਹਨੂੰ ਇਹ ਗੱਲ ਭੁੱਲ ਗਈ ਕਿ ਇਹਨੇ ਫਿਰ ਚੰਗੀ ਤਰ੍ਹਾਂ ਇਤਿਹਾਸ ਨਹੀਂ ਪੜ੍ਹਿਆ। ਮੇਰੇ ਨਾਲ ਤਾਂ ਕੱਖ ਵੀ ਨਹੀਂ ਹੋਇਆ ਜੋ ਸਾਡੇ ਪੁਰਖਿਆਂ ਨਾਲ, ਸਾਡੇ ਗੁਰੂ ਸਾਹਿਬਾਨ ਨਾਲ, ਸਾਡੇ ਬਜ਼ੁਰਗਾਂ ਦੇ ਨਾਲ ਹੋਇਆ, ਜੋ ਇੱਥੇ ਜ਼ਕਰੀਆ ਖਾਨ ਵਰਗੇ ਤੇ ਨਾਦਰ ਸ਼ਾਹ ਵਰਗਿਆਂ ਨੇ ਕੀਤਾ ਤੇ ਮੀਰ ਮੰਨੂ ਵਰਗਿਆਂ ਨੇ ਕੀਤਾ, ਉਹ ਇਹ ਕੁਛ ਵੀ ਨਹੀਂ ਸੀਗਾ। ਇਸ ਕਰਕੇ ਇਹਨੂੰ ਇਦਾਂ ਦੀ ਜ਼ਿਆਦਤੀਆਂ ਕਰਨ ਤੋਂ ਪਹਿਲਾਂ ਬੰਦੇ ਨੂੰ ਆਪਣਾ ਪਿਛੋਕੜ, ਆਪਣੇ ਸੂਬੇ ਦਾ, ਆਪਣੀ ਕੌਮ ਦਾ ਪਿਛੋਕੜ ਜ਼ਰੂਰ ਪੜ੍ਹਨਾ ਚਾਹੀਦਾ, ਜਿਹੜਾ ਕਿ ਇਹਨੂੰ ਨਹੀਂ ਪੜ੍ਹਿਆ, ਵਾਂਝਾ ਵਾ ਉਸ ਗੱਲ ਤੋਂ ਸਾਰੀ।
ਮੇਰਾ ਬਸ ਆਖਰੀ ਸਵਾਲ ਆ ਜੀ, ਮੈਨੂੰ ਪਤਾ ਤੁਸੀਂ ਵੀ ਕਾਫੀ ਰੁਝੇਵਿਆਂ ਚੋਂ ਆ, ਕਿ ਜਿਹੜੀ ਮੁੱਦਿਆਂ ਦੀ ਸਿਆਸਤ ਸੁਖਪਾਲ ਸਿੰਘ ਖਹਿਰਾ ਬਿਨਾਂ ਸੁੰਨੀ ਸੁੰਨੀ ਹੋ ਗਈ ਸੀ ਕਿ ਇਹ ਦੁਬਾਰੇ ਫਿਰ ਭਖੂਗੀ, ਉਹੀ ਮੁੱਦੇ ਉਹੀ ਅੰਦਾਜ਼ ਦੇਖਣ ਨੂੰ ਮਿਲੂਗਾ ਸੁਖਪਾਲ ਸਿੰਘ ਖਹਿਰਾ ਦਾ?
ਹਾਂਜੀ ਨਵਰੀਤ, ਮੈਂ ਬਿਲਕੁਲ ਕਰਾਂਗੇ ਜੀ, ਬਿਲਕੁਲ, ਕਿਉਂ ਨਹੀਂ ਕਰਾਂਗੇ। ਮੈਨੂੰ ਤਾਂ ਇਹਦਾ ਮਤਲਬ ਜੇ ਮੈਂ ਨਹੀਂ ਕਰੂੰਗਾ, ਇਹਦਾ ਮਤਲਬ ਮੈਨੂੰ ਆ ਦੋ ਮੁਕੱਦਮੇ ਝੂਠੇ ਤੇ 4 ਮਹੀਨੇ ਦੀ ਕੈਦ ਜਿਹੜੀ ਆ ਉਹ ਇੱਕ ਕਿਸੇ ਨੂੰ ਦਬਾ ਸਕਦੀ। ਮੈਂ ਫਿਰ ਇਹੀ ਕਿਹਾ ਨਾ, ਇਹ ਸਟਰੈਂਥ ਮੈਨੂੰ ਆਪਣੇ ਆਪ ਤੋਂ ਨਹੀਂ ਮਿਲਦੀ।
ਹਾਂ,
ਮੈਂ ਕੋਈ ਇਕੱਲਾ ਬਹੁਤ ਪਾਵਰਫੁਲ ਜਾਂ ਕੋਈ ਵੱਡਾ ਆਦਮੀ ਨਹੀਂਗਾ। ਇਹ ਜਦੋਂ ਤੁਸੀਂ ਸੱਚ ਦੇ ਰਾਹ ਤੇ ਚੱਲਣਾ, ਫਿਰ ਅਕਾਲ ਪੁਰਖ ਵਾਹਿਗੁਰੂ ਤੁਹਾਡਾ ਸਾਥ ਦਿੰਦਾ ਵਾ। ਔਰ ਫਿਰ ਜਿਹੜਾ ਸਾਡਾ ਪਿਛੋਕੜ ਆ, ਜਿਹੜਾ ਸਾਡਾ ਪੰਜਾਬ ਦਾ ਪਿਛਲਾ ਪਿਛੋਕੜ ਆ, ਜੇ ਤੁਸੀਂ ਉਹਨੂੰ ਅੱਛੀ ਤਰ੍ਹਾਂ ਬਰੀਕੀ ਨਾਲ ਪੜ੍ਹੋ ਇਤਿਹਾਸ ਨੂੰ, ਜੋ ਕਿ ਮੈਨੂੰ ਬਹੁਤ ਮੌਕਾ ਮਿਲਿਆ, ਮੈਂ ਪੜ੍ਹਿਆ ਚੱਜ ਦੇ ਨਾਲ, ਉਹ ਤੁਹਾਨੂੰ ਬਹੁਤ ਸਟਰੈਂਥ ਦਿੰਦਾ ਵਾ। ਸੋ ਜੋ ਕੁਝ ਇਹ ਵਾਪਰਿਆ ਤਾਂ ਕੱਖ ਵੀ ਨਹੀਂਗਾ। ਮੈਂ ਜਿਸ ਢੰਗ ਦੇ ਨਾਲ ਆਪਣੇ ਸੂਬੇ ਦੇ, ਆਪਣੇ ਕੌਮ ਦੇ ਵਾਸਤੇ, ਆਪਣੇ ਮੁੱਦਿਆਂ ਦੇ ਉੱਤੇ ਕੰਮ ਲੜਾਈ ਲੜਦਾ, ਉਹਦੇ ਨਾਲੋਂ ਵੱਧ ਤਾਕਤ ਤੇ ਵੱਧ ਸ਼ਕਤੀ ਦੇ ਨਾਲ ਲੜਾਈ ਲੜੂੰਗਾ।
ਬਹੁਤ ਬਹੁਤ ਸ਼ੁਕਰੀਆ ਖਹਿਰਾ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਸਮਾਂ ਦੇਣ ਦੇ ਲਈ ਸਾਨੂੰ।
Thank you so much.